ਸਚੀਰੀ ਕਲ ਜੀ ਨਮਸਤੇ ਜੀ ਪਿਛਲੇ 2 ਦਿਨ ਤੋਂ ਜੋ ਭਾਰੀ ਬਰਸਾਤ ਹੋ ਰਹੀ ਹੈ ਸਾਡੇ ਇਲਾਕੇ ਦੇ ਵਿੱਚ ਉੱਤੇ ਹਿਮਾਚਲ ਚਾ ਉਨਾ ਬਲਾਸਪੁਰ ਉਸ ਦੇ ਨਾਲ ਜੋ ਹੈ ਕੱਲ 12 ਜਗਾ ਜਿਹੜਾ ਬ੍ਰੀਚ ਹੈ ਸਾਡੇ ਇਲਾਕੇ ਚ ਆਇਆ ਨਾਲ ਹੀ ਜਿਹੜੇ ਸਾਡੇ ਉੱਤੇ ਪਹਾੜੀਆਂ ਉੱਥੋਂ ਵਕ ਵਕ ਜੋ ਸਾਡੇ ਪਿੰਡਾਂ ਦੇ ਰਾਹੀ ਖੱਡਾ ਉਹ ਖੱਡਾਂ ਦੇ ਵਿੱਚ ਵੀ ਬਹੁਤ ਪਾਣੀ ਜਿਹਨੂੰ ਕਹਿ ਸਕਦੇ ਆ ਹਜ਼ਾਰਾਂ ਕਿਊਸਿਕ ਪਾਣੀ ਜਿਹੜਾ ਹੈ ਉਹ ਸਿੱਧਾ ਸਤਲੁਜ ਆਇਆ ਕੱਲ ਦਾ ਦਿਨ ਔਖਾ ਦਿਨ ਸੀ 12 ਜਗ੍ਹਾ ਜਿਹੜੀ ਨੈਰ ਬ੍ਰੀਚ ਹੋਈ ਪਰ ਗੁਰੂ ਸਾਹਿਬ ਜੀ ਕਿਰਪਾ ਦੇ ਨਾਲ ਪਰਮਾਤਮਾ ਕਾਲਪੁਰਖ ਮਹਾਮਾਈ ਦੀ ਮਿਹਰ ਸਦਕਾ ਕਿਤੇ ਵੀ ਨੈਰ ਜਿਹੜੀ ਹੈ ਉਹ ਟੁੱਟਣ ਤੋਂ ਬਚ ਗਈ ਤੇ ਜਿਹੜਾ ਹੈ ਸਾਰੇ ਇਲਾਕਾ ਵਾਸੀਆਂ ਨੇ ਬਹੁਤ ਮਿਹਨਤ ਕੀਤੀ ਹੈ ਪਰ ਇਹ ਜਿਹੜੀ ਬਰਸਾਤ ਹੈ ਲਗਾਤਾਰ ਹੈ ਵੈਸੇ ਤਾਂ ਪੰਜਾਬ ਦਾ ਬਹੁਤਾਤ ਹਿੱਸਾ ਇਸ ਵਕਤ ਥੜਾ ਨਹੀਂ ਮਾਰ ਰਿਹਾ ਹੈ ਪਰ ਜਿਹੜਾ ਸਾਡਾ ਸਭ ਤੋਂ ਵੱਡਾ ਡੈਮ ਹੈ ਪਾਖੜਾ ਡੈਮ ਉਹ ਪਿਛਲੇ 24 ਘੰਟਿਆਂ ਚ 4 ਫੁੱਟ ਭਰ ਗਿਆ ਸੀ ਤਾਂ ਰਾਤ ਨੂੰ ਸਾਨੂੰ ਕੰਟਰੋਲਡ ਰਿਲੀਜ਼ਸ ਥੋੜਾ ਪਾਣੀ ਵਧਾਉਣਾ ਪਿਆ ਸਾਰੀ ਰਾਤ ਅਸੀਂ ਜਿਹੜੇ ਦਰਿਆ ਦੇ ਨਾਲ-ਨਾਲ ਖਾਸ ਕਰਕੇ ਸਾਡੀ ਜਿਹੜੀ ਦੋਲਾ ਬਰਾਦਰੀ ਹੈ ਜਿਹੜੀ ਬਿਲਕੁਲ ਦਰਿਆ ਤੇ ਬੈਠੀ ਹੈ ਭਨਾਮ 10 ਗ੍ਰਾਂਈ ਬੇਲਾ ਧਿਆਣੀ ਅਸੀਂ ਉਹਨਾਂ ਨੂੰ ਵੈਕੂਏਸ਼ਨ ਕਰਾਈ ਔਰ ਉਹਨਾਂ ਨੂੰ ਸੁਰੱਖਿਅਤ ਥਾਣਾ ਤੇ ਲੈ ਕੇ ਗਏ ਤਾਂਕਿ ਜਿੰਨਾ ਅਸੀਂ ਕੰਟਰੋਲਡ ਰਿਲੀਜ਼ਸ ਨਾਲ ਡੈਮ ਨੂੰ ਖਾਲੀ ਕਰ ਸਕੇ ਤਾਂਕਿ ਕੋਈ ਵੱਡਾ ਖਤਰਾ ਜਿਹੜਾ ਨਾ ਆ ਸਕੇ ਫਿਲਹਾਲ ਜਿਹੜਾ ਪਿਛਲੇ 4-5 ਘੰਟਿਆਂ ਤੋਂ ਥੋੜੀ ਬਰਸਾਤ ਜਿਹੜੀ ਹੈ ਠਮੀ ਹੋਈ ਹੈ ਅਗਲੇ 24 ਘੰਟੇ ਬੜੇ ਨਾਜ਼ੁਕ ਹੈ ਇਹੀ ਅਰਦਾਸ ਇਹੀ ਬੇਨਤੀ ਹੈ ਕਿ ਹੋਰ ਬਾਰਿਸ਼ ਨਾ ਹੀ ਇੱਥੇ ਨਾ ਹੀ ਜਿਹੜਾ ਉੱਪਰ ਬਲਾਸਪੁਰ ਉਹਨਾਂ ਹਿਮਾਚਲ ਦਾ ਜਿਹੜਾ ਕੈਚਮੈਂਟ ਏਰੀਆ ਪਾਕੜੇ ਦਾ ਉੱਥੇ ਬਰਸਾਤ ਤਾਂ ਤਾਂ ਕਿ ਥੋੜਾ ਡੈਮੇਜ ਜਿਹੜਾ ਹੈ ਕਿ ਸਾਨੂੰ ਉਹ ਵਿੰਡੋ ਮਿਲ ਸਕੇ ਜਿੱਥੇ-ਜਿੱਥੇ ਅਸੀਂ ਆਪਣੇ ਸਾਡੇ ਬੇਲਿਆਂ ਦੇ ਜਿਹੜੇ ਪਿੰਡ ਆ ਉਹਨਾਂ ਦੀ ਕਨੈਕਟੀਵਿਟੀ ਹੱਸਾ ਬੇਲਾ ਇੱਕ 15 ਫੁੱਟ ਦੀ ਪਾਰ ਪੈ ਗਈ ਉਹ ਤੋਂ ਵੀ ਤੇ ਕੁਝ ਜਿਹੜੇ ਪਿੰਡਾਂ ਦੀ ਕਨੈਕਟੀਵਿਟੀ ਟੂਟਲੀ ਟੁੱਟ ਚੁੱਕੀ ਹੈ ਉੱਥੇ ਹੁਣ ਕਿਸ਼ਤੀਆਂ ਦੇ ਰਾਹੀਂ ਜੋ ਲੋੜਿੰਦਾ ਸਮਾਨ ਹੈ ਜੋ ਸਮਗਰੀ ਹੈ ਉਹ ਵੀ ਪਹੁੰਚ ਰਹੀ ਹੈ ਤੇ ਨਾਲ ਨਾਲ ਪ੍ਰਸ਼ਾਸਨ ਦਾ ਵੀ ਮੈਂ ਤੇ ਆਪਣੇ ਸਾਰੇ ਸਾਥੀਆਂ ਦਾ ਜੋ ਸਾਰੀ ਰਾਤ ਜਾ ਕੇ ਇਹਨਾਂ ਨੂੰ ਸਾਰੇ ਸੁਰੱਖਿਅਤ ਨੂੰ ਤਾਂਕਿ ਕਿਸੇ ਦਾ ਕੋਈ ਨੁਕਸਾਨ ਹੋਣ ਤੋਂ ਬਚਾ ਸਕੇ ਨਾ ਹੋਵੇ ਤੇ ਬਚਾਇਆ ਵੀ ਹੈ ਅਮ ਹੋਰ ਵੀ ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਾਵਾਂਗੇ ਤੇ ਆਪ ਵੀ ਅਸੀਂ ਹਰ ਇੱਕ ਇੱਕ ਮਿੰਟ ਚ ਜਾ ਕੇ ਤੇ ਜਿਹੜੇ ਕੱਲ ਬਰੀਚ ਹੋਏ ਸੀ ਉਹਨਾਂ ਨੂੰ ਹੋਰ ਪ੍ਰੋਟੈਕਸ਼ਨ ਕਰਨ ਦਾ ਜਿਹੜਾ ਕੰਮ ਹੈ ਉਹ ਵੀ ਚੱਲ ਰਿਹਾ ਅਸੀਂ ਸਾਰੇ ਲੱਗੇ ਹੋਇਆ ਵੈ ਸਾਰੀ ਸੰਸਥਾਵਾਂ ਨੂੰ ਜਿਹੜੇ ਕਿਹਲੇ ਹਰ ਇੱਕ ਸ਼ਖਸ ਹਰ ਪੰਜਾਬੀ ਕਿੱਤੇ ਵੀ ਵਸਦਾ ਮਦਦ ਕਰ ਰਿਹਾ ਉਹ माजी ਵਾਲੇ ਪਾਸੇ ਮਨੋਂ ਵੀ ਬੇਨਤੀ ਕਰਨਾ ਚਾਹੁੰਗਾ ਕਿ ਸਾਡੇ ਇਲਾਕੇ ਚ ਵੀ ਉਹ ਤਿਆਰ ਰਹਿਣ ਚੁੱਕਲੇ ਇੱਥੇ ਜੋ ਹੈ ਜਦੋਂ ਇੱਥੇ ਜੋ ਪਾਣੀ ਦਾ ਰਫਤਾਰ ਆ ਤੁਸੀਂ ਦੇਖ ਸਕਦੇ ਹੋ ਉਹ ਇਦਾਂ ਤਬਾਹੀ ਮਚਾਉਂਦਾ ਹੈ ਕਿ ਕੁਝ ਛੱਡ ਕੇ ਨਹੀਂ ਜਾਂਦਾ ਤੇ ਸਾਡੇ ਵਿਚਾਰੇ ਜਿਹੜੇ ਕਿ ਬਹੁਤ ਪ੍ਰਿੰਟ ਬਹੁਤ ਗਰੀਬ ਲੋਕ ਨੇ ਤੁਹਾਡੇ ਸਾਥ ਦੀ ਤੁਹਾਡੇ ਸਹਿਯੋਗ ਦੀ ਲੋੜ ਪਊਗੀ ਮੈਂ ਆਪਣੇ ਵੀ ਸਾਰੇ ਹਲਕੇ ਦੇ ਸਾਰੇ ਯੂਥ ਕਲੱਬਾਂ ਦੇ ਸਰਪੰਚਾਂ ਨੂੰ ਕਹਾਂਗਾ ਅਗਲੇ 2-4 ਦਿਨ ਆਪਾਂ ਇੱਕ ਇੱਕ ਮਿੰਟ ਜਿਹੜਾ ਹੈ ਇੱਕ ਇੱਕ ਪਲ ਬਾਕੀ ਸਾਰੇ ਕੰਮ ਛੱਡ ਕੇ ਮੈਂ ਵੀ ਇੱਥੇ ਆ ਸਾਰੇ ਆਪਾਂ ਸਾਰਿਆਂ ਨੇ ਹਾਜ਼ਰ ਰਹਿਣਾ ਤੇ ਅਰਦਾਸ ਵੀ ਕਰਨੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਵੀ ਕਰਨੀ ਹੈ ਮਹਾਮਾਈ ਦੇ ਚਰਨਾਂ 'ਚ ਵੀ ਬੇਨਤੀ ਕਰਨੀ ਹੈ ਧੰਨਵਾਦ